ਮਾਂ-ਬਾਪ ਹਮੇਸ਼ਾ ਆਪਣੇ ਬੱਚਿਆਂ ਨੂੰ ਕਾਮਯਾਬ ਦੇਖਣਾ ਚਾਹੁੰਦਾ ਹੈ, ਖਾਸ ਕਰ ਲੜਕੀਆਂ ਨੂੰ, ਕਿਉਂਕਿ ਜਿਹੜੇ ਪਿਓ ਹੁੰਦੇ ਨੇ ਉਹਨਾਂ ਦਾ ਆਪਣੀ ਲੜਕੀਆਂ ਦੇ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਹੁੰਦੀ ਹੈ ਤੇ ਉਹਨਾਂ ਦੀ ਹਮੇਸ਼ਾ ਇੱਛਾ ਹੁੰਦੀ ਹੈ ਵੀ ਉਹਨਾਂ ਦੀਆਂ ਲੜਕੀਆਂ ਕਾਮਯਾਬ ਇਨਸਾਨ ਬਣਨ ਤੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ। ਇਹਦੇ ਲਈ ਕਈ ਵਾਰ ਉਹਨਾਂ ਨੂੰ ਆਪਣੀ ਜ਼ਿੰਦਗੀ ਵੀ ਉਥਲ-ਪੁਥਲ ਕਰਨੀ ਪੈਂਦੀ ਹੈ, ਆਪਣੇ ਬਿਜ਼ਨਸ ਜਿਹੜੇ ਨੇ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾਣੇ ਪੈਂਦੇ ਨੇ, ਕਈ ਕੁਝ ਕਰਨਾ ਪੈਂਦਾ ਵੀ ਕਾਰਨ ਸਿਰਫ ਉਹਨਾਂ ਦੀਆਂ ਜਿਹੜੀਆਂ ਬੇਟੀਆਂ ਨੇ ਉਹ ਪੜ੍ਹ ਲਿਖ ਕੇ ਇੱਕ ਕਾਮਯਾਬ ਇਨਸਾਨ ਬਣਨ। ਪਰ ਕਈ ਵਾਰ ਬੱਚੇ ਉਹਨਾਂ ਦੀਆਂ ਉਮੀਦਾਂ ਤੇ ਤਾਂ ਛੱਡੋ, ਐਸੇ ਕਦਮ ਉਠਾਉਂਦੇ ਨੇ, ਆਪ ਤਾਂ ਮੁਸੀਬਤ ਦੇ ਵਿੱਚ ਪੈਂਦੇ ਹੀ ਪੈਂਦੇ ਨੇ, ਨਾਲ ਨਾਲ ਪਿਓ ਵਾਸਤੇ ਵੀ ਪਰੇਸ਼ਾਨੀ ਦਾ ਇੱਕ ਕਾਰਨ ਬਣਦੇ ਨੇ ਸਮਾਜ ਦੇ ਵਿੱਚ। ਅੱਜ ਜਿਹੜੀ ਆਪਾਂ ਘਟਨਾ ਦੀ ਗੱਲ ਕਰਨ ਲੱਗੇ ਹਾਂ, ਹਰਿਆਣਾ ਹਰਿਆਣੇ ਦਾ ਜ਼ਿਲ੍ਹਾ ਝੱਜਰ, ਝੱਜਰ ਦੇ ਵਿੱਚ ਇੱਕ ਪਿੰਡ ਪੈਂਦਾ ਖੇੜੀ ਖੁਮਾਰ। ਉੱਥੇ ਇੱਕ ਪਰਿਵਾਰ ਸੀ ਰਹਿਣ ਵਾਲਾ, ਰਾਮ ਕਿਸ਼ਨ, ਜਿਹੜੇ ਬਿਜਲੀ ਵਿਭਾਗ ਚੋਂ ਰਿਟਾਇਰ ਹੁੰਦੇ ਨੇ। ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਪਤਨੀ, ਦੋ ਬੇਟੇ ਹੁੰਦੇ ਨੇ, ਸੁਨੀਲ ਤੇ ਪ੍ਰਵੀਨ। ਪ੍ਰਵੀਨ ਆਰਮੀ ਦੇ ਵਿੱਚ ਹੁੰਦਾ। ਕਾਰਗਿਲ ਦੇ ਯੁੱਧ ਦੇ ਵਿੱਚ ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਹੋਏ ਇੱਕ ਦੁਸ਼ਮਣਾਂ ਦਾ ਗੋਲਾ ਆ ਕੇ ਉਹਦੇ ਕੋਲ ਡਿੱਗਦਾ, ਉਹਦੀਆਂ ਲੱਤਾਂ ਤੇ ਇੱਕ ਬਾਂਹ ਜਿਹੜੀ ਆ ਉਹ ਉੱਡ ਜਾਂਦੀ ਹੈ ਆਪਣੇ ਜੋਹਰ ਦਿਖਾਉਂਦੇ ਹੋਏ। ਤੇ ਦੂਜਾ ਬੇਟਾ ਸੁਨੀਲ, ਜਿਹਦਾ ਪਰਿਵਾਰ ਹੁੰਦਾ, ਪਤਨੀ ਹੁੰਦੀ ਹੈ ਤੇ ਤਿੰਨ ਬੱਚੇ ਹੁੰਦੇ ਨੇ। ਬੱਚਿਆਂ ਦੇ ਵਿੱਚ ਨਿੱਕੀ, ਇੱਕ ਉਹਦੀ ਛੋਟੀ ਭੈਣ ਨਿਧੀ ਤੇ ਇੱਕ ਬੇਟਾ ਹੁੰਦਾ ਸ਼ੁਭਮ। ਹੁਣ ਇਹ ਪਿੰਡ ਦੇ ਵਿੱਚ ਰਹਿੰਦੇ ਨੇ। ਬੱਚੇ ਜਦੋਂ ਥੋੜੇ ਜਿਹੇ ਵੱਡੇ ਹੁੰਦੇ ਨੇ, ਪਿੰਡ ਦੇ ਨੇੜੇ ਤੇੜੇ ਕੋਈ ਪੜ੍ਹਾਈ ਦੀ ਏਡੀ ਵਧੀਆ ਸੁਵਿਧਾ ਨਹੀਂ ਹੁੰਦੀ। ਇਹ ਆਪਣੇ ਬੱਚਿਆਂ ਨੂੰ ਚਾਹੁੰਦੇ ਸੀ ਵੀ ਪੜ੍ਹ ਕੇ ਅਫਸਰ ਬਣਨ। ਸੁਨੀਲ ਆਪਣੇ ਪਰਿਵਾਰ ਨੂੰ ਲੈ ਕੇ ਨਜਫਗੜ੍ਹ, ਜਿਹੜਾ ਦਿੱਲੀ ਐਨਸੀਆਰ ਦੇ ਵਿੱਚ ਆਉਂਦਾ, ਉੱਥੇ ਸ਼ਿਫਟ ਹੁੰਦੇ ਨੇ। ਆਪ ਇਹ ਗੁੜਗਾਂਵ ਰੋਡ ਤੇ ਇੱਕ ਆਟੋਮੋਬਾਈਲ ਗੈਰਾਜ ਖੋਲ੍ਹਦੇ ਨੇ, ਮਕੈਨਿਕ ਹੁੰਦੇ ਨੇ ਤੇ ਬੱਚੇ ਜਿਹੜੇ ਨੇ ਉਹ ਸਕੂਲਾਂ ਦੇ ਵਿੱਚ ਪੜ੍ਹਨਾ ਸ਼ੁਰੂ ਕਰਦੇ ਨੇ। ਹੁਣ ਬੱਚੇ ਜਿਹੜੇ ਸੀ ਉਹ ਕਾਲਜਾਂ ਦੇ ਵਿੱਚ ਆ ਚੁੱਕੇ ਸੀ। ਦੂਜੇ ਪਾਸੇ ਸੁਨੀਲ ਦੇ ਪਿਤਾ ਜਿਹੜੇ ਸੀ ਹੁਣ ਬਜ਼ੁਰਗ ਹੋ ਚੁੱਕੇ ਸੀ, ਭਰਾ ਜਿਹੜਾ ਸੀ ਇੱਕ ਅਪਾਹਿਜ ਸੀ, ਉਹਨੂੰ ਵੀ ਸੰਭਾਲਣਾ ਸੀ। ਹੁਣ ਪਿਓ ਤੇ ਮਾਂ ਇਸ ਪੋਜੀਸ਼ਨ ਦੇ ਵਿੱਚ ਨਹੀਂ ਹੁੰਦੇ ਵੀ ਖਾਣਾ ਵੀ ਬਣਾ ਸਕਣ ਤੇ ਉਹ ਭਰਾ ਨੂੰ ਵੀ ਸੰਭਾਲ ਸਕਣ, ਆਪਣਾ ਜਿਹੜਾ ਬੇਟਾ ਉਹਨਾਂ ਦਾ ਆਰਮੀ ਦੇ ਵਿੱਚ ਜਿਹਦੇ ਅੰਗ ਚਲੇ ਗਏ ਸੀ। ਸੁਨੀਲ ਆਪਣੇ ਪਰਿਵਾਰ ਨੂੰ ਲੈ ਕੇ ਵਾਪਸ ਆਉਂਦੇ ਨੇ, ਪਰ ਵਾਪਸ ਸਿਰਫ ਆਪਣੀ ਪਤਨੀ ਤੇ ਆਪਣੇ ਬੇਟੇ ਨੂੰ ਨਾਲ ਲੈ ਕੇ ਆਉਂਦੇ ਨੇ। ਕੁੜੀਆਂ ਨੂੰ ਦਿੱਲੀ ਸ਼ਿਫਟ ਕਰ ਦਿੱਤਾ ਜਾਂਦਾ ਹੈ, ਕਿਉਂਕਿ ਜਿਹੜੀ ਛੋਟੀ ਬੇਟੀ ਹੁੰਦੀ ਹੈ ਨਿਧੀ, ਉਸ ਸਮੇਂ ਗ੍ਰੈਜੂਏਸ਼ਨ ਕਰਦੀ ਹੁੰਦੀ ਹੈ, ਨਿੱਕੀ ਹੁੰਦੀ ਹੈ ਇੰਗਲਿਸ਼ ਆਨਰਸ ਦੀ ਪੜ੍ਹਾਈ ਕਰਦੀ ਹੁੰਦੀ ਹੈ। ਇਹ ਉੱਥੇ ਉੱਤਮ ਨਗਰ ਦੇ ਵਿੱਚ ਰਹਿੰਦੀਆਂ ਨੇ ਦੋਨੋਂ ਭੈਣਾਂ। ਤੇ ਪਰਿਵਾਰ ਜਿਹੜਾ ਹੁੰਦਾ ਹੁਣ ਵਾਪਸ ਖੇੜੀ ਖੁਮਾਰ ਆ ਜਾਂਦਾ। ਵਿੱਚ ਵਿੱਚ ਹਫ਼ਤੇ 'ਚ ਇੱਕ ਦੋ ਵਾਰ ਇਹ ਘਰ ਆਉਂਦੀਆਂ ਨੇ, ਕਦੇ ਦੋ ਹਫ਼ਤੇ ਬਾਅਦ, ਕਦੇ ਮਹੀਨੇ ਬਾਅਦ, ਵੀਕਐਂਡ ਤੇ ਆਉਣਾ, ਇੱਕ ਦੋ ਦਿਨ ਪਰਿਵਾਰ ਦੇ ਨਾਲ ਰਹਿਣਾ, ਉਸ ਤੋਂ ਬਾਅਦ ਫਿਰ ਚਲੀਆਂ ਜਾਣਾ। ਪਰਿਵਾਰ ਬੜਾ ਖੁਸ਼ ਹੁੰਦਾ ਵੀ ਉਹਨਾਂ ਦੀਆਂ ਬੇਟੀਆਂ ਪੜ੍ਹ ਲਿਖ ਕੇ ਇੱਕ ਦਿਨ ਆਫੀਸਰ ਬਣਨਗੀਆਂ, ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦੀਆਂ ਨੇ। ਤੇ ਦਿਨ ਆ ਜਾਂਦਾ ਦਸ ਫਰਵਰੀ ਦੋ ਹਜ਼ਾਰ ਤੇਈ।
ਲੜਕੀਆਂ ਅਕਸਰ ਆਪਣੀ ਮਾਂ ਦੇ ਨਾਲ, ਆਪਣੇ ਦਾਦੇ ਦੇ ਨਾਲ ਗੱਲ ਕਰਦੀਆਂ ਸੀ, ਪਰ ਉਸ ਦਿਨ ਨਿੱਕੀ ਦਾ ਫੋਨ ਨਹੀਂ ਆਉਂਦਾ। ਮਾਂ ਨੂੰ ਥੋੜੀ ਟੈਨਸ਼ਨ ਹੁੰਦੀ ਹੈ, ਫਿਰ ਇਹ ਹੁੰਦਾ ਵੀ ਚਲੋ ਪੜ੍ਹਾਈ ਦੇ ਵਿੱਚ ਬਿਜ਼ੀ ਹੋਣੀ। ਮਾਂ ਆਪਣੀ ਛੋਟੀ ਬੇਟੀ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਨਿੱਕੀ ਦਾ ਫੋਨ ਨਹੀਂ ਆਇਆ। ਤਾਂ ਕਹਿੰਦੀ ਵੀ ਠੀਕ ਹੈ, ਮੈਂ ਫੋਨ ਕਰਕੇ ਦੇਖਦੀ ਹਾਂ। ਉਸ ਸਮੇਂ ਤੱਕ ਜਿਹੜੀਆਂ ਦੋਨੋਂ ਭੈਣਾਂ ਸੀ, ਇਹ ਅੱਡ-ਅੱਡ ਰਹਿਣਾ ਸ਼ੁਰੂ ਕਰ ਦਿੰਦੀਆਂ ਸੀ ਆਪਣੇ ਕਾਲਜ ਦੇ ਹਿਸਾਬ ਦੇ ਨਾਲ, ਜਿਹੜਾ ਨੇੜੇ ਪੈਂਦਾ ਸੀ ਉੱਥੇ ਰਹਿੰਦੀਆਂ ਨੇ। ਜਿਹੜੀ ਛੋਟੀ ਬੇਟੀ ਨਿਧੀ ਹੁੰਦੀ ਹੈ, ਇਹ ਉੱਤਮ ਨਗਰ ਦੇ ਵਿੱਚ, ਤੇ ਜਿਹੜੀ ਨਿੱਕੀ ਹੁੰਦੀ ਹੈ ਗ੍ਰੇਟਰ ਨੋਇਡਾ ਦੇ ਵਿੱਚ ਰਹਿਣਾ ਸ਼ੁਰੂ ਕਰਦੀ ਹੈ। ਉਹ ਫੋਨ ਕਰਦੀ ਹੈ, ਉਹਦਾ ਫੋਨ ਸਵਿਚ ਆਫ ਹੁੰਦਾ। ਫਿਰ ਉਹਦੇ ਦੋਸਤਾਂ ਨੂੰ ਫੋਨ ਕੀਤਾ ਜਾਂਦਾ ਨਿਧੀ ਵੱਲੋਂ ਤੇ ਪਤਾ ਲੱਗਦਾ ਵੀ ਉਹ ਸਾਹਿਲ ਦੇ ਨਾਲ ਘੁੰਮਣ ਗਈ ਹੈ। ਹੁਣ ਸਾਹਿਲ ਦਾ ਨੂੰ ਪਤਾ ਨਹੀਂ ਹੁੰਦਾ, ਪਹਿਲੀ ਵਾਰ ਸਾਹਿਲ ਦਾ ਨਾਮ ਆਇਆ ਸੀ। ਫਿਰ ਸਾਹਿਲ ਦਾ ਨੰਬਰ ਲਿਆ ਜਾਂਦਾ ਹੋਰ ਨਿੱਕੀ ਦੇ ਦੋਸਤਾਂ ਨੂੰ ਫੋਨ ਕਰਕੇ ਤੇ ਸਾਹਿਲ ਨੂੰ ਫੋਨ ਕੀਤਾ ਜਾਂਦਾ। ਸਾਹਿਲ ਨੂੰ ਫੋਨ ਕਰਕੇ ਪੁੱਛਿਆ ਜਾਂਦਾ ਨਿੱਕੀ ਬਾਰੇ। ਸਾਹਿਲ ਦਾ ਕਹਿਣਾ ਸੀ ਵੀ ਮੇਰਾ ਤਾਂ ਵਿਆਹ ਹੈ, ਮੈਂ ਆਪਣੇ ਵਿਆਹ ਦੇ ਵਿੱਚ ਬਿਜ਼ੀ ਹਾਂ, ਹਾਂ ਘੁੰਮਣ ਦੀ ਪਲੈਨਿੰਗ ਸੀ, ਪਰ ਜਿਹੜੀ ਨਿੱਕੀ ਹੈ ਉਹ ਆਪਣੇ ਦੋਸਤਾਂ ਦੇ ਨਾਲ ਮਨਸੂਰੀ ਜਾਂ ਗੋਆ ਸ਼ਾਇਦ ਗਈ ਹੈ, ਪਰ ਬਾਕੀ ਮੈਨੂੰ ਨਹੀਂ ਪਤਾ। ਇਹ ਗੱਲ ਸੁਣ ਕੇ ਹੁਣ ਨਿਧੀ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਇੱਕ ਤਾਂ ਉਹਨੇ ਸਾਹਿਲ ਦਾ ਨਾਮ ਪਹਿਲੀ ਵਾਰ ਸੁਣਿਆ ਸੀ, ਦੂਜਾ ਉਹਨੇ ਇਹ ਵੀ ਪਹਿਲੀ ਵਾਰ ਸੁਣਿਆ ਸੀ ਵੀ ਉਹ ਘੁੰਮਣ ਗਈ ਹੈ ਤੇ ਕਿਸੇ ਨੂੰ ਦੱਸ ਕੇ ਵੀ ਨਹੀਂ ਗਈ। ਉਹ ਸਾਰਾ ਕੁਝ ਆਪਣੇ ਮਾਪਿਆਂ ਨੂੰ ਦੱਸਦੀ ਹੈ। ਹੁਣ ਮਾਪਿਓ ਦੇ ਵੀ ਚਿਹਰੇ ਤੇ ਚਿੰਤਾ ਦੀਆਂ ਲਕੀਰਾਂ ਆ ਜਾਂਦੀਆਂ ਨੇ, ਉਹਨਾਂ ਨੂੰ ਵੀ ਹੁੰਦਾ ਵੀ ਇਹ ਸਾਰਾ ਕੁਝ ਕੀ, ਅੱਜ ਤੱਕ ਬਿਨਾਂ ਦੱਸੇ ਕੁਝ ਵੀ ਨਹੀਂ ਕੀਤਾ, ਪਰ ਉਹ ਘੁੰਮਣ ਚਲੀ ਗਈ ਤੇ ਪਤਾ ਵੀ ਕਿਸੇ ਨੂੰ ਨਹੀਂ। ਫਿਰ ਜਿਹੜੇ ਪਿਤਾ ਹੁੰਦੇ ਨੇ ਸੁਨੀਲ, ਨਿਧੀ ਤੋਂ ਫੋਨ ਨੰਬਰ ਲੈਂਦੇ ਨੇ ਸਾਹਿਲ ਗਹਿਲੋਤ ਦਾ। ਸਾਹਿਲ ਨਾਲ ਗੱਲ ਕੀਤੀ ਜਾਂਦੀ ਹੈ। ਸਾਹਿਲ ਤੋਂ ਜਦੋਂ ਪੁੱਛਿਆ ਜਾਂਦਾ, ਬੇਟਾ ਵੀ ਮੈਂ ਨਿੱਕੀ ਦਾ ਫਾਦਰ ਬੋਲਦਾ ਤੇ ਨਿੱਕੀ ਕਿੱਥੇ ਹੈ? ਉਹਦਾ ਕਹਿਣਾ ਸੀ ਮੈਨੂੰ ਨਹੀਂ ਪਤਾ ਅੰਕਲ, ਮੈਂ ਆਪਣੇ ਵਿਆਹ ਦੇ ਵਿੱਚ ਬਿਜੀ ਹਾਂ, ਹਾਂ ਘੁੰਮਣ ਦਾ ਪ੍ਰੋਗਰਾਮ ਸੀ, ਸ਼ਾਇਦ ਉਹ ਆਪਣੇ ਦੋਸਤਾਂ ਦੇ ਨਾਲ ਮਨਸੂਰੀ ਜਾਂ ਗੋਆ ਗਈ ਹੈ, ਇਸ ਤੋਂ ਬਾਅਦ ਮੈਨੂੰ ਕੁਝ ਵੀ ਨਹੀਂ ਪਤਾ ਤੇ ਮੈਂ ਬਿਜੀ ਹਾਂ ਬਹੁਤ ਜ਼ਿਆਦਾ। ਫੋਨ ਕੱਟ ਆਫ ਹੋ ਜਾਂਦਾ। ਹੁਣ ਟੈਨਸ਼ਨ ਹੁੰਦੀ ਹੈ ਪਰਿਵਾਰ ਨੂੰ ਵੀ ਲੜਕੀ ਗਈ ਹੈ, ਕਿਸੇ ਨੂੰ ਦੱਸ ਕੇ ਨਹੀਂ ਗਈ, ਇੱਕ ਜਵਾਨ ਲੜਕੀ। ਹੁਣ ਪਿੰਡਾਂ ਦੇ ਵਿੱਚ ਮਾਹੌਲ ਵੀ ਐਸਾ ਹੁੰਦਾ ਵੀ ਕਿਸੇ ਕੋਲ ਗੱਲ ਵੀ ਨਹੀਂ ਕਰ ਸਕਦੇ ਵੀ ਇੱਕ ਜਵਾਨ ਲੜਕੀ ਬਿਨਾਂ ਕਿਸੇ ਨੂੰ ਦੱਸੇ ਘੁੰਮਣ ਚਲੀ ਗਈ। ਦਿਨ ਬੀਤਦਾ, ਇੱਕ ਦੋ ਦਿਨ ਬੀਤਦੇ ਨੇ। ਹੁਣ ਘਰ ਦੇ ਜਿਹੜੇ ਹੁੰਦੇ ਸੀ ਫਿਕਰ ਦੇ ਵਿੱਚ ਹੁੰਦੇ ਨੇ, ਫੋਨ ਲੱਗਦਾ ਨਹੀਂ। ਉਸ ਤੋਂ ਬਾਅਦ ਜਿਹੜੇ ਸੁਨੀਲ ਹੁੰਦੇ ਨੇ, ਦਿੱਲੀ ਕ੍ਰਾਈਮ ਬ੍ਰਾਂਚ ਦੇ ਵਿੱਚ ਉਹਨਾਂ ਦਾ ਇੱਕ ਦੋਸਤ ਹੁੰਦਾ, ਉਹਦੇ ਨਾਲ ਸਾਰੀ ਗੱਲ ਕੀਤੀ ਜਾਂਦੀ ਹੈ ਤੇ ਨਿੱਕੀ ਦਾ ਜਿਹੜਾ ਨੰਬਰ ਹੁੰਦਾ ਉਹ ਸਰਵੇਲਾਂਸ ਤੇ ਲਾਇਆ ਜਾਂਦਾ, ਉਹਦੀ ਲੋਕੇਸ਼ਨ ਕੱਢੀ ਜਾਂਦੀ ਹੈ ਤੇ ਲੋਕੇਸ਼ਨ ਉੱਥੋਂ ਕਰੀਬ ਚਾਲੀ ਤੋਂ ਪੰਜਾਹ ਕਿਲੋਮੀਟਰ ਮਿੱਤਰਾਮ ਗਾਂਵ ਦੀ ਹੁੰਦੀ ਹੈ। ਹੁਣ ਇੱਥੇ ਹੋਰ ਜ਼ਿਆਦਾ ਹੈਰਾਨੀ ਹੁੰਦੀ ਹੈ ਸੁਨੀਲ ਨੂੰ, ਕਿਉਂਕਿ ਉਹਨੂੰ ਇਹ ਸੀ ਜੋ ਕੁਝ ਸਾਹਿਲ ਨੇ ਦੱਸਿਆ ਸੀ ਵੀ ਉਹ ਮਨਸੂਰੀ ਘੁੰਮਣ ਗਈ ਹੈ। ਹੁਣ ਇਹਨਾਂ ਨੂੰ ਇਹ ਸੀ ਵੀ ਚਲੋ ਮਸੂਰੀ ਘੁੰਮਣ ਗਈ ਹੈ, ਕਦੇ ਨਾ ਕਦੇ ਤਾਂ ਫੋਨ ਆਨ ਹੋਏਗਾ ਤੇ ਸਾਡੀ ਬੇਟੀ ਨਾਲ ਸਾਡੀ ਮੁਲਾਕਾਤ ਹੋਏਗੀ। ਪਰ ਇੱਥੋਂ ਪੰਜਾਹ ਕਿਲੋਮੀਟਰ ਦੂਰ ਮਿੱਤਰਾਮ ਗਾਂਵ ਦੀ ਜਦੋਂ ਲੋਕੇਸ਼ਨ ਹੁੰਦੀ ਹੈ ਤਾਂ ਪਰਿਵਾਰ ਹੋਰ ਜ਼ਿਆਦਾ ਡਰ ਜਾਂਦਾ। ਪੁਲਿਸ ਉੱਥੇ ਪਹੁੰਚਦੀ ਹੈ। ਜਦੋਂ ਪੁਲਿਸ ਉੱਥੇ ਪਹੁੰਚਦੀ ਹੈ ਤਾਂ ਇੱਕ ਢਾਬੇ ਦੀ ਲੋਕੇਸ਼ਨ ਹੁੰਦੀ ਹੈ। ਹੁਣ ਉਹ ਢਾਬਾ ਬੰਦ ਪਿਆ ਹੁੰਦਾ। ਆਲੇ ਦੁਆਲੇ ਪੁਲਿਸ ਲੋਕਾਂ ਤੋਂ ਪੁੱਛਦੀ ਹੈ ਤਾਂ ਪਤਾ ਲੱਗਦਾ ਵੀ ਇਹ ਜਿਹੜਾ ਢਾਬਾ ਹੈ ਇਹ ਸਾਹਿਲ ਗਹਿਲੋਤ ਦਾ ਹੈ।
ਹੁਣ ਸਾਹਿਲ ਦਾ ਨਾਮ ਪਹਿਲਾਂ ਵੀ ਆ ਚੁੱਕਿਆ ਸੀ ਵਿੱਚ। ਫਿਰ ਸਾਹਿਲ ਗਹਿਲੋਤ ਨਾਲ ਸੰਪਰਕ ਕੀਤਾ ਜਾਂਦਾ। ਉਸ ਸਮੇਂ ਤੱਕ ਤੇਰਾਂ ਤਰੀਕ ਹੋ ਚੁੱਕੀ ਸੀ। ਤੇਰਾਂ ਤਰੀਕ ਨੂੰ ਜਦੋਂ ਸਾਹਿਲ ਦੇ ਘਰ ਪਹੁੰਚਦੀ ਹੈ ਪੁਲਿਸ, ਸਾਹਿਲ ਘਰ ਨਹੀਂ ਮਿਲਦਾ। ਫਿਰ ਚੌਦਾਂ ਤਰੀਕ ਨੂੰ, ਚੌਦਾਂ ਫਰਵਰੀ ਦੋ ਹਜ਼ਾਰ ਤੇਈ ਨੂੰ ਸਾਹਿਲ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਸੇ ਢਾਬੇ ਤੇ ਲੈ ਕੇ ਆਇਆ ਜਾਂਦਾ। ਹੁਣ ਢਾਬੇ ਦੀ ਜਦੋਂ ਤਲਾਸ਼ੀ ਲਈ ਜਾਂਦੀ ਹੈ, ਬੰਦ ਪਏ ਢਾਬੇ ਦੇ ਵਿੱਚ ਇੱਕ ਫਰਿੱਜ ਪਈ ਹੁੰਦੀ ਹੈ ਤੇ ਉਹ ਵੀ ਔਨ। ਇੱਥੋਂ ਪੁਲਿਸ ਵਾਲਿਆਂ ਦਾ ਮੱਥਾ ਠਣਕਦਾ ਵੀ ਸਾਰੇ ਢਾਬਾ ਜਿਹੜਾ ਬੰਦ ਪਿਆ ਤੇ ਫਰਿੱਜ ਔਨ ਕਿਉਂ ਹੈ? ਉੱਤੋਂ ਉਸ ਫਰਿੱਜ ਨੂੰ ਰੱਸੀਆਂ ਦੇ ਨਾਲ ਬੰਨਿਆ ਹੁੰਦਾ। ਜਦੋਂ ਫਰਿੱਜ ਖੋਲੀ ਜਾਂਦੀ ਹੈ ਤਾਂ ਵਿੱਚ ਨਿੱਕੀ ਦੀ ਲਾਸ਼ ਹੁੰਦੀ ਹੈ। ਹੁਣ ਨਿੱਕੀ ਦੇ ਗਾਇਬ ਹੋਣ ਦਾ, ਉਹਦੇ ਘੁੰਮਣ ਜਾਣ ਦਾ ਜਿਹੜਾ ਸਾਰਾ ਸੀ ਉਹ ਰਾਜ ਇੱਥੇ ਖੁੱਲ ਚੁੱਕਿਆ ਸੀ। ਨਿੱਕੀ ਇੱਕ ਲਾਸ਼ ਦੇ ਰੂਪ ਦੇ ਵਿੱਚ ਫਰਿੱਜ ਦੇ ਵਿੱਚ ਪਈ ਹੁੰਦੀ ਹੈ। ਸਾਰੇ ਜਣੇ ਘਬਰਾ ਜਾਂਦੇ ਨੇ। ਉਦੋਂ ਬਾਅਦ ਸਾਹਿਲ ਨੂੰ ਅਰੈਸਟ ਕੀਤਾ ਜਾਂਦਾ ਹੈ ਤੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ। ਪੋਸਟਮਾਰਟਮ ਤੋਂ ਬਾਅਦ ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ। ਘਰ ਦੇ ਵਿੱਚ ਮਾਹੌਲ ਬੜਾ ਗਮਗੀਨ ਹੁੰਦਾ ਹੈ। ਦਾਦਾ ਰਾਮ ਕਿਸ਼ਨ ਦਾ ਕਹਿਣਾ ਸੀ ਵੀ ਕੁਝ ਸਮੇਂ ਪਹਿਲਾਂ ਜਿਹੜੀ ਨਿੱਕੀ ਸੀ ਉਹ ਘਰ ਆਈ ਸੀ ਤੇ ਕਹਿੰਦੀ ਸੀ ਮੈਂ ਪ੍ਰੋਫੈਸਰ ਬਣ ਕੇ ਘਰ ਆਵਾਂਗੀ, ਪਰ ਹੁਣ ਉਹਦੀ ਲਾਸ਼ ਘਰ ਆਈ ਸੀ। ਦੂਜੇ ਪਾਸੇ ਸਾਹਿਲ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਸਾਹਿਲ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ, ਸਾਹਿਲ ਦਾ ਕਹਿਣਾ ਸੀ ਵੀ ਮੈਨੂੰ ਨਹੀਂ ਪਤਾ, ਮੇਰਾ ਇਹਦਾ ਕੋਈ ਸੰਪਰਕ ਨਹੀਂ, ਕਈ ਦਿਨਾਂ ਤੋਂ ਗੱਲ ਨਹੀਂ ਹੋਈ, ਮੈਂ ਆਪਣੇ ਵਿਆਹ ਦੇ ਵਿੱਚ ਬਿਜ਼ੀ ਸੀ, ਮੈਨੂੰ ਨਹੀਂ ਪਤਾ। ਹੁਣ ਪੁਲਿਸ ਕੋਲ ਕਈ ਕੁਝ ਸੀ ਵੀ ਇੱਕ ਤਾਂ ਇਹ ਲਾਸ਼ ਉਹਦੇ ਢਾਬੇ 'ਚ ਉਹਦੇ ਫਰਿੱਜ ਦੇ ਵਿੱਚ ਮਿਲਦੀ ਹੈ, ਦੂਜਾ ਵਾਰ-ਵਾਰ ਸਾਹਿਲ ਦਾ ਨਾਮ ਆਉਂਦਾ ਸੀ। ਪੁਲਿਸ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਫਿਰ ਗੂੰਗੇ ਵੀ ਬੋਲਦੇ ਨੇ। ਫਿਰ ਸਾਹਿਲ ਜੋ ਸਭ ਤੋਂ ਪਹਿਲੀ ਗੱਲ ਦੱਸਦਾ ਉਹ ਸਭ ਤੋਂ ਵੱਡੀ ਹੈਰਾਨਗੀ ਹੁੰਦੀ ਹੈ ਪਰਿਵਾਰ ਵਾਸਤੇ। ਸਾਹਿਲ ਦਾ ਕਹਿਣਾ ਸੀ ਵੀ ਨਿੱਕੀ ਮੇਰੀ ਪਤਨੀ ਸੀ। ਦੋ ਹਜ਼ਾਰ ਵੀਹ ਦੇ ਵਿੱਚ ਇਹ ਦੋਨੋਂ ਆਪਸ ਦੇ ਵਿੱਚ ਵਿਆਹ ਕਰਾਉਂਦੇ ਨੇ, ਆਪਣੇ ਆਪਣੇ ਘਰਦਿਆਂ ਤੋਂ ਚੋਰੀ, ਕਿਸੇ ਨੂੰ ਕੁਝ ਵੀ ਨਹੀਂ ਦੱਸਿਆ ਜਾਂਦਾ ਤੇ ਇਹ ਇਕੱਠੇ ਦਿੱਲੀ ਦੇ ਵਿੱਚ ਇੱਕੋ ਹੀ ਫਲੈਟ ਦੇ ਵਿੱਚ ਇੱਕ ਕਮਰੇ ਦੇ ਵਿੱਚ ਕਈ ਸਾਲਾਂ ਤੋਂ ਰਹਿੰਦੇ ਆ ਰਹੇ ਸੀ। ਹਾਲਾਂਕਿ ਸੁਨੀਲ ਤੇ ਸੁਨੀਲ ਦਾ ਪਰਿਵਾਰ ਇਸ ਗੱਲ ਨੂੰ ਨਹੀਂ ਮੰਨਦਾ, ਉਹਦਾ ਕਹਿਣਾ ਸੀ ਵੀ ਇਹ ਸਾਰਾ ਕੁਝ ਝੂਠ ਹੈ। ਹੁਣ ਸਟੋਰੀ ਜਿਹੜੀ ਸ਼ੁਰੂ ਹੁੰਦੀ ਹੈ, ਸੁਨੀਲ ਵਾਪਸ ਆਪਣੇ ਪਿੰਡ ਚਲਾ ਜਾਂਦਾ ਹੈ। ਉਸ ਤੋਂ ਬਾਅਦ ਹੁਣ ਜਿਹੜੀ ਨਿੱਕੀ ਸੀ ਇਹ ਰੋਜ਼ ਇੱਕ ਬੱਸ ਰਾਹੀਂ ਉੱਤਮ ਨਗਰ ਦੇ ਵਿੱਚ ਇੱਕ ਟਿਊਸ਼ਨ ਸੈਂਟਰ ਤੇ ਜਾਂਦੀ ਸੀ। ਉਸੇ ਬੱਸ ਦੇ ਵਿੱਚ ਸਫ਼ਰ ਕਰਦਾ ਸੀ ਸਾਹਿਲ। ਇਹ ਦੋਨੋਂ ਬੱਸ ਦੇ ਵਿੱਚ ਆਉਂਦਿਆਂ ਜਾਂਦਿਆਂ ਇਹਨਾਂ ਦੀ ਮੁਲਾਕਾਤ ਹੁੰਦੀ ਹੈ। ਮੁਲਾਕਾਤ ਤੋਂ ਬਾਅਦ ਫਿਰ ਫੋਨ ਜਿਹੜੇ ਨੇ ਨੰਬਰ ਉਹ ਐਕਸਚੇਂਜ ਕੀਤੇ ਜਾਂਦੇ ਨੇ, ਫਿਰ ਮੁਲਾਕਾਤਾਂ ਸ਼ੁਰੂ ਹੁੰਦੀਆਂ ਨੇ, ਇਹਨਾਂ ਦਾ ਜੀ ਪਿਆਰ ਸ਼ੁਰੂ ਹੋ ਜਾਂਦਾ ਹੈ। ਦੋ ਹਜ਼ਾਰ ਅਠਾਰਾਂ ਤੋਂ ਇਹਨਾਂ ਦੇ ਪਿਆਰ ਦੀ ਸ਼ੁਰੂਆਤ ਹੁੰਦੀ ਹੈ। ਉਸ ਤੋਂ ਬਾਅਦ ਲੋਕਡਾਊਨ ਆ ਜਾਂਦਾ ਹੈ। ਲੋਕਡਾਊਨ ਜਦੋਂ ਹੁੰਦਾ ਤਾਂ ਸਾਰੇ ਆਪਣੋ ਆਪਣੇ ਘਰਾਂ 'ਚ ਚਲੇ ਜਾਂਦੇ ਨੇ। ਲੋਕਡਾਊਨ ਤੋਂ ਬਾਅਦ ਜਦੋਂ ਫਿਰ ਵਾਪਸ ਇਹ ਦਿੱਲੀ ਆਉਂਦੇ ਨੇ ਤੇ ਉਸ ਸਮੇਂ ਆ ਕੇ ਦੋ ਹਜ਼ਾਰ ਵੀਹ ਦੇ ਵਿੱਚ ਇਹ ਵਿਆਹ ਕਰਾਉਂਦੇ ਨੇ। ਉਸ ਤੋਂ ਬਾਅਦ ਇਹ ਇੱਕ ਫਲੈਟ ਦੇ ਵਿੱਚ ਇਕੱਠੇ ਰਹਿਣਾ ਸ਼ੁਰੂ ਕਰਦੇ ਨੇ ਤੇ ਕਿਸੇ ਦੇ ਘਰਦਿਆਂ ਨੂੰ ਕੋਈ ਵੀ ਪਤਾ ਨਹੀਂ ਹੁੰਦਾ। ਇੱਕੋ ਕਾਲਜ ਦੇ ਵਿੱਚ ਇਹ ਪੜ੍ਹਦੇ ਹੁੰਦੇ ਨੇ, ਸਾਰਾ ਕੁਝ ਠੀਕ ਚੱਲਦਾ ਸੀ। ਅੱਗੇ ਚੱਲ ਕੇ ਇਹਨਾਂ ਦਾ ਇਹ ਸੀ ਵੀ ਘਰਦਿਆਂ ਨੂੰ ਦੱਸਿਆ ਜਾਏਗਾ ਤੇ ਦੋਨੋਂ ਆਪਸ ਦੇ ਵਿੱਚ ਵਿਆਹ ਕਰਾ ਲੈਣਗੇ। ਪਰ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਸਾਹਿਲ ਗਹਿਲੋਤ ਦੇ ਘਰਦੇ ਸੀ, ਉਹਦੇ ਵਾਸਤੇ ਲੜਕੀ ਦੀ ਭਾਲ ਕਰਨੀ ਸ਼ੁਰੂ ਕਰਦੇ ਨੇ। ਹੁਣ ਸਾਹਿਲ ਦੇ ਦੂਜੇ ਪਾਸੇ ਵਿਆਹ ਹੋਇਆ ਹੋਇਆ ਸੀ, ਉਹ ਘਰਦਿਆਂ ਤੋਂ ਪਹਿਲਾਂ ਤਾਂ ਡਰਦਾ ਦੱਸਦਾ ਨਹੀਂ। ਦੂਜੇ ਪਾਸੇ ਨਿੱਕੀ ਉਹਨੂੰ ਕਹਿੰਦੀ ਵੀ ਹੁਣ ਦੱਸ, ਇਹ ਤੋਂ ਬਾਅਦ ਕਦੋਂ ਦੱਸਣਾ? ਜਦੋਂ ਪ੍ਰੈਸ਼ਰ ਪੈਂਦਾ ਤਾਂ ਸਾਹਿਲ ਆਪਣੇ ਘਰਦਿਆਂ ਨੂੰ ਦੱਸਦਾ ਵੀ ਉਹਦਾ ਵਿਆਹ ਹੋ ਚੁੱਕਿਆ ਤੇ ਉਹ ਨਿੱਕੀ ਦੇ ਨਾਲ ਰਹਿਣਾ ਚਾਹੁੰਦਾ, ਉਹਨੂੰ ਹੀ ਪਿਆਰ ਕਰਦਾ। ਜਦੋਂ ਘਰਦਿਆਂ ਨੂੰ ਨਿੱਕੀ ਦੀ ਜਾਤ ਕਹਿ ਲਈਏ, ਗੋਤ ਕਹਿ ਲਈਏ, ਉਹਦਾ ਪਤਾ ਲੱਗਦਾ ਤਾਂ ਘਰਦੇ ਬਿਲਕੁਲ ਖਿਲਾਫ ਹੋ ਜਾਂਦੇ ਨੇ ਵੀ ਉਹਦੇ ਨਾਲ ਵਿਆਹ ਨਹੀਂ ਕਰਾਉਣਾ, ਉਹ ਸਾਡੇ ਘਰ ਨਹੀਂ ਆਏਗੀ। ਘਰਦਿਆਂ ਵੱਲੋਂ ਉਹਦੇ ਤੇ ਪ੍ਰੈਸ਼ਰ ਪਾਇਆ ਜਾਂਦਾ। ਸਾਹਿਲ ਜਿਹੜਾ ਸੀ ਉਹ ਪ੍ਰੈਸ਼ਰ ਦੇ ਵਿੱਚ ਆ ਜਾਂਦਾ ਤੇ ਨਿੱਕੀ ਤੋਂ ਦੂਰੀਆਂ ਬਣਾਉਣੀਆਂ ਸ਼ੁਰੂ ਕਰਦਾ ਜਿਹਦੇ ਨਾਲ ਉਹਨੇ ਵਿਆਹ ਕਰਾਇਆ ਸੀ। ਹੁਣ ਇਹ ਗੱਲ ਉਹਨੂੰ ਠੀਕ ਨਹੀਂ ਲੱਗਦੀ ਤਾਂ ਕੁਝ ਦਿਨ ਬੀਤਦੇ ਨੇ, ਜਿਹੜੀ ਨਿੱਕੀ ਹੁੰਦੀ ਹੈ ਉਹਨੂੰ ਕਿਸੇ ਦੋਸਤ ਦੇ ਰਾਹੀਂ ਪਤਾ ਲੱਗਦਾ ਵੀ ਜਿਹੜਾ ਸਾਹਿਲ ਹੈ ਉਹਦਾ ਵਿਆਹ ਹੋ ਰਿਹਾ। ਜਦੋਂ ਇਹ ਗੱਲ ਪਤਾ ਲੱਗਦੀ ਹੈ ਤਾਂ ਫਿਰ ਸਾਲ ਸਾਹਿਲ ਦੇ ਨਾਲ ਲੜਾਈ ਝਗੜੇ ਸ਼ੁਰੂ ਹੁੰਦੇ ਨੇ। ਨਿੱਕੀ ਦਾ ਕਹਿਣਾ ਸੀ ਵੀ ਜੇ ਤੂੰ ਉਸ ਲੜਕੀ ਦੇ ਨਾਲ ਵਿਆਹ ਕੀਤਾ, ਤੇਰੇ ਵਿਆਹ ਦੇ ਵਿੱਚ ਜਾ ਕੇ ਮੈਂ ਤੇਰਾ ਜਲੂਸ ਕੱਢਾਂਗੀ, ਕਿਉਂਕਿ ਮੈਂ ਤੇਰੇ ਨਾਲ ਵਿਆਹੀ ਹੋਈ ਹਾਂ, ਇੱਕ ਪਤਨੀ ਦੇ ਹੁੰਦਿਆਂ ਤੂੰ ਦੂਜਾ ਵਿਆਹ ਕਿਵੇਂ ਕਰਾ ਸਕਦਾ ਹੈ? ਹਿੰਦੂ ਮੈਰਿਜ ਐਕਟ ਦੇ ਅਧੀਨ ਵੀ ਤੇਰੇ ਤੇ ਕੇਸ ਬਣਦਾ, ਇੱਕ ਪਤਨੀ ਦੇ ਹੁੰਦਿਆਂ ਦੂਜੀ ਕਿਸੇ ਔਰਤ ਦੇ ਨਾਲ ਤੂੰ ਵਿਆਹ ਨਹੀਂ ਕਰਾ ਸਕਦਾ। ਤੇ ਸਾਰੇ ਪਾਸੇ ਮੈਂ ਜਾਵਾਂਗੀ, ਮੈਂ ਕੋਰਟ ਦੇ ਵਿੱਚ ਵੀ ਜਾਵਾਂਗੀ, ਮੈਂ ਪੁਲਿਸ ਦੇ ਵਿੱਚ ਵੀ ਜਾਵਾਂਗੀ। ਹੁਣ ਇਹ ਗੱਲਾਂ ਜਦੋਂ ਘਰਦਿਆਂ ਨੂੰ ਪਤਾ ਲੱਗਦੀਆਂ ਨੇ, ਫਿਰ ਘਰਦਿਆਂ ਦੇ ਨਾਲ ਮਿਲ ਕੇ ਸਾਹਿਲ ਇੱਕ ਪਲੈਨਿੰਗ ਕਰਦਾ। ਉਸ ਪਲੈਨਿੰਗ ਦੇ ਤਹਿਤ ਦਸ ਤਰੀਕ ਦਾ ਇਹਦਾ ਵਿਆਹ ਹੁੰਦਾ, ਨੌ ਤਰੀਕ ਰਾਤ ਨੂੰ ਜਿਹੜਾ ਸਾਹਿਲ ਸੀ ਉਹ ਨਿੱਕੀ ਦੇ ਕੋਲ ਆਉਂਦਾ ਫਲੈਟ ਦੇ ਵਿੱਚ, ਇਹ ਸਾਰੀ ਰਾਤ ਇਕੱਠੇ ਰਹਿੰਦੇ ਨੇ। ਹੁਣ ਉੱਥੇ ਸਾਹਿਲ ਪਲੈਨਿੰਗ ਕਰਦਾ ਵੀ ਆਪਾਂ ਇੱਥੋਂ ਕਿਤੇ ਦੂਰ ਚੱਲਦੇ ਹਾਂ, ਆਪਾਂ ਗੋਆ ਚੱਲਦੇ ਹਾਂ। ਨਿੱਕੀ ਖੁਸ਼ ਹੁੰਦੀ ਹੈ ਵੀ ਠੀਕ ਹੈ, ਆਪਾਂ ਗੋਆ ਚੱਲਦੇ ਹਾਂ, ਬਾਅਦ ਦੇ ਵਿੱਚ ਦੇਖੀ ਜਾਏਗੀ, ਸਾਰਾ ਕੁਝ ਠੀਕ ਹੋ ਜਾਏਗਾ, ਕਿਉਂਕਿ ਮੀਆਂ ਬੀਵੀ ਰਾਜੀ ਤਾਂ ਕਿਆ ਕਰੇਗਾ ਕਾਜੀ। ਇਹ ਘਰੋਂ ਨਿਕਲਦੇ ਨੇ ਸਵੇਰੇ ਸਾਢੇ ਪੰਜ ਵਜੇ ਗੋਆ ਜਾਣ ਲਈ। ਫਿਰ ਇਹਨਾਂ ਦੀ ਗੋਆ ਦੀ ਜਿਹੜੀ ਪਲੈਨਿੰਗ ਹੈ ਉਹ ਕੈਂਸਲ ਹੁੰਦੀ ਹੈ। ਉਸ ਤੋਂ ਬਾਅਦ ਇਹ ਪਲੈਨਿੰਗ ਕਰਦੇ ਨੇ ਹਿਮਾਚਲ ਜਾਣ ਵਾਸਤੇ। ਬੱਸ ਸਟੈਂਡ ਜਾਂਦੇ ਨੇ, ਉੱਥੋਂ ਬੱਸ ਸਟੈਂਡ ਤੋਂ ਫਿਰ ਇਹ ਕਿਹਾ ਜਾਂਦਾ ਵੀ ਇੱਥੋਂ ਨਹੀਂ, ਕਸ਼ਮੀਰੀ ਗੇਟ ਤੋਂ ਬੱਸ ਮਿਲੇਗੀ, ਫਿਰ ਉੱਥੇ ਜਾਂਦੇ ਨੇ। ਇਹ ਪੂਰੇ ਦਿੱਲੀ ਘੁੰਮਦੇ ਨੇ। ਸਾਹਿਲ ਨੂੰ ਵਾਰ-ਵਾਰ ਘਰੋਂ ਫੋਨ ਆਉਂਦਾ, ਉਹ ਘਰੋਂ ਫੋਨ ਆਉਂਦਾ ਤਾਂ ਉਹ ਬੜੀ ਪੈਨਿਕ ਹੋਣ ਦੀ ਜਿਹੜੀ ਹੈ ਉੱਥੇ ਐਕਟਿੰਗ ਕਰਦਾ ਵੀ ਨਹੀਂ, ਮੈਂ ਘਰਦਿਆਂ ਨੂੰ ਛੱਡ ਕੇ ਨਹੀਂ ਜਾ ਸਕਦਾ, ਜਿਹੜਾ ਉਹ ਲੜਕੀ ਹੈ ਉਹਦੇ ਨਾਲ ਕੀ ਹੋਏਗਾ, ਬਾਅਦ ਚ ਮੇਰੇ ਘਰਦਿਆਂ ਨਾਲ ਕੀ ਹੋਏਗਾ। ਇਸ ਗੱਲ ਨੂੰ ਲੈ ਕੇ ਇਹਨਾਂ ਦੀ ਬਹਿਸ ਹੁੰਦੀ ਹੈ।
ਉਦੋਂ ਬਾਅਦ ਸਾਹਿਲ ਨਿੱਕੀ ਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਨਿਗਮ ਬੋਧ ਸ਼ਮਸ਼ਾਨ ਘਾਟ ਦੀ ਪਾਰਕਿੰਗ ਦੇ ਵਿੱਚ ਪਹੁੰਚਦਾ। ਉੱਥੇ ਜਾ ਕੇ ਗੱਡੀ ਖੜਾਈ ਜਾਂਦੀ ਹੈ। ਫਿਰ ਇਹਨਾਂ ਦੀ ਉੱਥੇ ਬਹਿਸ ਹੁੰਦੀ ਹੈ। ਨਿੱਕੀ ਦਾ ਕਹਿਣਾ ਸੀ ਵੀ ਤੂੰ ਮੇਰੇ ਨਾਲ ਵਿਆਹ ਕਰਨ ਤੋਂ ਬਾਅਦ ਦੂਜਾ ਵਿਆਹ ਕਿਵੇਂ ਕਰਾ ਸਕਦਾ ਹੈ? ਸਾਹਿਲ ਉੱਥੇ ਕੀ ਕਰਦਾ? ਉਹਦਾ ਕਹਿਣਾ ਸੀ ਮੇਰੇ ਮੋਬਾਈਲ ਦੀ ਬੈਟਰੀ ਡਾਊਨ ਹੈ ਤੇ ਪਿਛਲੀ ਸੀਟ ਤੇ ਡਾਟਾ ਕੇਬਲ ਪਈ ਹੈ। ਉਹ ਡਾਟਾ ਕੇਬਲ ਚੁੱਕਣ ਲਈ ਪਿਛਲੀ ਸੀਟ ਤੇ ਆਉਂਦਾ। ਉਹ ਡਾਟਾ ਕੇਬਲ ਦੇ ਨਾਲ ਨਿੱਕੀ ਦਾ ਗਲਾ ਘੁੱਟ ਦਿੱਤਾ ਜਾਂਦਾ। ਉਹਨੂੰ ਖਤਮ ਕਰਨ ਤੋਂ ਬਾਅਦ ਸੀਟ ਬੈਲਟ ਬੰਨ੍ਹਦਾ, ਗੱਡੀ ਲੈ ਕੇ ਉੱਥੋਂ ਨਿਕਲਦਾ। ਉੱਥੋਂ ਚੁਤਾਲੀ ਪੰਤਾਲੀ ਕਿਲੋਮੀਟਰ ਦੂਰ ਮਿੱਤਰਾਮ ਗਾਮ ਆਪਣੇ ਢਾਬੇ ਤੇ ਆਉਂਦਾ। ਢਾਬੇ ਤੇ ਆ ਕੇ ਗੱਡੀ ਦੀ ਡਿੱਗੀ ਦੇ ਵਿੱਚ ਜਿਹੜੀ ਲਾਸ਼ ਹੈ ਉਹ ਰੱਖੀ ਜਾਂਦੀ ਹੈ। ਉਹਨੂੰ ਰੱਖਣ ਤੋਂ ਬਾਅਦ ਗੱਡੀ ਲੌਕ ਕਰਦਾ, ਕਿਉਂਕਿ ਉੱਥੋਂ ਥੋੜੀ ਦੂਰ ਹੀ ਇਹਦਾ ਘਰ ਸੀ। ਆਪਣੇ ਘਰ ਜਾਂਦਾ, ਉੱਥੇ ਵਿਆਹ ਦੇ ਸਾਰੇ ਸ਼ਗਨ ਵਿਹਾਰ ਕੀਤੇ ਜਾਂਦੇ ਨੇ ਤੇ ਰਾਤ ਨੂੰ ਸਵੇਰੇ ਕਾਂਡ ਕਰਦਾ, ਨੌ ਵਜੇ ਨਿੱਕੀ ਦਾ ਕਤਲ ਕਰਦਾ ਤੇ ਰਾਤ ਨੂੰ ਇਹ ਸਿਹਰੇ ਬੰਨ੍ਹ ਕੇ ਬਰਾਤ ਦੇ ਲੈ ਕੇ ਜਾਂਦਾ। ਬਰਾਤ ਪਹੁੰਚਦੀ ਹੈ ਨਿੱਕੀ ਦੇ ਪਿੰਡ ਤੋਂ ਤੀਹ ਕਿਲੋਮੀਟਰ ਦੂਰ ਮਥੁੜੀ ਪਿੰਡ ਦੇ ਵਿੱਚ। ਉੱਥੇ ਇੱਕ ਹੋਰ ਲੜਕੀ ਦੇ ਨਾਲ ਵਿਆਹ ਕੀਤਾ ਜਾਂਦਾ। ਹੁਣ ਪਰਿਵਾਰ ਨੂੰ ਵੀ ਇਹ ਪਤਾ ਸੀ ਇਹਦੇ ਸਾਰੇ ਕਾਂਡ ਦਾ, ਤੇ ਵਿਆਹ ਵੀ ਇੱਕ ਐਸੇ ਘਰ ਕੀਤਾ ਜਾਂਦਾ, ਉਹ ਲੜਕੀ ਦਾ ਪਿਓ ਨਹੀਂ ਹੁੰਦਾ। ਇੱਕ ਘਰ ਇਹ ਹੋਰ ਬਰਬਾਦ ਕਰਦਾ। ਦੋਵੇਂ ਮਾਵਾਂ ਧੀਆਂ ਹੁੰਦੀਆਂ ਨੇ। ਉਹ ਔਰਤ ਦੁੱਧ ਵੇਚ-ਵੇਚ ਕੇ ਆਪਣਾ ਪਰਿਵਾਰ ਪਾਲਦੀ ਹੈ, ਆਪਣੀ ਬੇਟੀ ਨੂੰ ਪਾਲਦੀ ਹੈ, ਪਲੱਸ ਟੂ ਤੱਕ ਉਹਨੂੰ ਪੜ੍ਹਾਉਂਦੀ ਹੈ ਤੇ ਹੁਣ ਉਹਦਾ ਵਿਆਹ ਕਰਨ ਲੱਗੀ ਸੀ ਆਪਣੀ ਜ਼ਿੰਮੇਵਾਰੀਆਂ ਤੋਂ ਫਾਰਗ ਹੋਣ ਵਾਸਤੇ। ਵਿਆਹ ਹੋ ਜਾਂਦਾ। ਇਹ ਬੰਦਾ ਇੱਕ ਪਤਨੀ ਨੂੰ ਮਾਰ ਕੇ ਦੂਜੀ ਨਾਲ ਵਿਆਹ ਕਰਾਂਦਾ। ਸ਼ਾਮ ਨੂੰ ਬਰਾਤ ਰਾਤ ਨੂੰ ਘਰ ਪਹੁੰਚਦੀ ਹੈ, ਬਾਰਾਂ ਇੱਕ ਵੱਜ ਜਾਂਦਾ, ਸਾਰੇ ਥੱਕੇ ਹੁੰਦੇ ਨੇ, ਸਾਰਿਆਂ ਦੇ ਸੌਣ ਦਾ ਇੰਤਜ਼ਾਰ ਕਰਦਾ। ਕਰੀਬ ਸਾਢੇ ਤਿੰਨ ਵਜੇ ਫਿਰ ਇਹ ਆਪਣੇ ਢਾਬੇ ਤੇ ਜਾਂਦਾ। ਢਾਬੇ ਤੇ ਜਾ ਕੇ ਲਾਸ਼ ਡਿੱਗੀ ਦੇ ਵਿੱਚੋਂ ਕੱਢ ਕੇ ਫਰਿੱਜ ਦੇ ਵਿੱਚ ਰੱਖਦਾ, ਫਰਿੱਜ ਨੂੰ ਰੱਸੀਆਂ ਦੇ ਨਾਲ ਬੰਨ੍ਹਦਾ ਤੇ ਫਰਿੱਜ ਆਨ ਕਰਕੇ ਵਾਪਸ ਆ ਜਾਂਦਾ। ਇਹਦੀ ਅਗਲੀ ਪਲਾਨਿੰਗ ਇਹ ਸੀ ਵੀ ਇਹਨੂੰ ਕਿਸੇ ਟੈਚੀ ਦੇ ਵਿੱਚ, ਕਿਸੇ ਸੂਟਕੇਸ ਦੇ ਵਿੱਚ ਪਾ ਕੇ ਕਿਸੇ ਨਹਿਰ, ਨਦੀ, ਨਾਲੇ ਦੇ ਵਿੱਚ ਸੁੱਟ ਦਿੱਤਾ ਜਾਵੇਗਾ, ਜਿਹਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ, ਕਿਉਂਕਿ ਪਿਓ ਨੂੰ ਤੇ ਭੈਣ ਨੂੰ ਪਹਿਲਾਂ ਹੀ ਦੱਸ ਚੁੱਕਿਆ ਸੀ ਵੀ ਉਹ ਮਸੂਰੀ ਜਾਂ ਗੋਆ ਗਈ ਹੈ। ਦੂਜੇ ਪਾਸੇ ਜਿਸ ਲੜਕੀ ਨਾਲ ਇਹਦਾ ਵਿਆਹ ਹੋਇਆ ਸੀ, ਜਦੋਂ ਇਹ ਚੀਜ਼ ਦਾ ਪਤਾ ਲੱਗਦਾ ਤਾਂ ਉਹ ਸਾਰਾ ਸਮਾਨ ਜੋ ਕੁਝ ਵੀ ਉਹਨਾਂ ਨੇ ਦਾਜ ਦਿੱਤਾ ਸੀ ਤੇ ਆਪਣੀ ਲੜਕੀ ਨੂੰ ਲੈ ਕੇ ਪਰਿਵਾਰ ਵਾਪਸ ਚਲਾ ਜਾਂਦਾ। ਉਹ ਮਾਵਾਂ ਧੀਆਂ ਉਸ ਪਿੰਡ ਦੇ ਵਿੱਚ ਵੀ ਨਹੀਂ ਰੁਕਦੀਆਂ, ਉੱਥੇ ਵੀ ਲੋਕ ਉਹਨਾਂ ਕੋਲ ਪਹੁੰਚਦੇ ਨੇ, ਉਹ ਕਿਸੇ ਹੋਰ ਜਗ੍ਹਾ ਚਲੀਆਂ ਜਾਂਦੀਆਂ ਨੇ। ਇੱਕ ਉਹ ਪਰਿਵਾਰ ਵੀ ਬਰਬਾਦ ਕੀਤਾ ਇਹਨਾਂ ਨੇ, ਪੂਰੇ ਪਰਿਵਾਰ ਨੇ ਮਿਲ ਕੇ ਸਾਹਿਲ ਦੇ ਨਾਲ। ਉਹਦੇ ਪੇਰੈਂਟਸ ਨੂੰ ਵੀ ਸਾਰਾ ਕੁਝ ਪਤਾ ਸੀ, ਉਹਨਾਂ ਦੀ ਮਰਜ਼ੀ ਦੇ ਨਾਲ ਹੀ ਇਹ ਸਾਰਾ ਕੁਝ ਕਰਦਾ, ਇੱਕ ਲੜਕੀ ਨੂੰ ਮੌਤ ਦੇ ਘਾਟ ਉਤਾਰਦਾ। ਉਹਦੇ ਬਾਅਦ ਸਾਹਿਲ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਹ ਫਰਿੱਜ, ਉਹ ਗੱਡੀ, ਉਹ ਸਾਰਾ ਕੁਝ, ਉਹ ਡਾਟਾ ਕੇਬਲ ਬਰਾਮਦ ਕੀਤੀ ਜਾਂਦੀ ਹੈ। ਕੋਰਟ 'ਚ ਪੇਸ਼ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਂਦਾ ਹੈ। ਸਾਹਿਲ ਦੇ ਮਾਪੇ 'ਚ ਜੇ ਅਕਲ ਹੁੰਦੀ ਜਾਂ ਸਿਆਣਪ ਹੁੰਦੀ ਤਾਂ ਇਹ ਸਾਰੇ ਕਾਸੇ ਤੋਂ ਰੋਕਦੇ। ਜੇ ਵਿਆਹ ਹੋ ਚੁੱਕਿਆ ਸੀ ਤੇ ਉਹਨੂੰ ਅਪਣਾ ਲੈਂਦੇ, ਜਾਂ ਉਸ ਤੋਂ ਬਾਅਦ ਜੇ ਨਹੀਂ ਵੀ ਸੀ ਅਪਣਾਉਣਾ ਤਾਂ ਤਲਾਕ ਵੀ ਹੋ ਸਕਦਾ ਸੀ, ਕੁਝ ਵੀ ਹੋ ਸਕਦਾ ਸੀ। ਪਰ ਇਹਨਾਂ ਨੇ ਆਪਣੇ ਬੇਟੇ ਨੂੰ ਹੋਰ ਵੀ ਬੁਰੀ ਤਰ੍ਹਾਂ ਫਸਾਇਆ, ਉਹਨੂੰ ਕਿਸੇ ਜੰਜਾਲ ਚੋਂ ਕੱਢਣ ਦੀ ਬਜਾਏ।
ਪੂਰਾ ਪਰਿਵਾਰ ਇਸ ਕਤਲ ਦੇ ਵਿੱਚ ਭਾਗੀਦਾਰ ਬਣਦਾ। ਇੱਕੋ ਇੱਕ ਲੜਕਾ ਸੀ ਜਿਹੜਾ ਉਹ ਜੇਲ੍ਹ ਦੇ ਵਿੱਚ, ਤੇ ਹੋ ਸਕਦਾ ਪੂਰਾ ਪਰਿਵਾਰ ਵੀ ਇਹਦੇ ਵਿੱਚ ਫਸੇ। ਇੱਕ ਹੋਰ ਲੜਕੀ ਦੀ ਜ਼ਿੰਦਗੀ ਬਰਬਾਦ ਕੀਤੀ, ਉਹਦੇ ਨਾਲ ਜੁੜੀਆਂ ਜਿਹੜੀਆਂ ਜ਼ਿੰਦਗੀਆਂ ਸੀ ਉਹ ਬਰਬਾਦ ਕੀਤੀਆਂ। ਸੁਨੀਲ ਦੱਤ ਦਾ ਕੀ ਕਸੂਰ ਸੀ? ਉਹਨੇ ਜੇ ਇੱਕ ਸੁਪਨਾ ਦੇਖਿਆ ਵੀ ਉਹਦੀਆਂ ਲੜਕੀਆਂ ਪੜ੍ਹ ਲਿਖ ਕੇ ਅਫਸਰ ਬਣਨ। ਦਾਦਾ ਦਾਦੀ ਨੇ ਵੀ ਸੋਚਿਆ ਵੀ ਉਹਨਾਂ ਦੀਆਂ ਪੋਤੀਆਂ ਨੇ ਪੜ੍ਹ ਲਿਖ ਕੇ ਅਫਸਰ ਬਣਨ, ਤੇ ਪੂਰੀ ਛੂਟ ਦਿੱਤੀ ਗਈ, ਪੂਰਾ ਖਰਚਾ ਦਿੱਤਾ ਗਿਆ, ਦਿੱਲੀ ਵਿੱਚ ਰਹਿਣ ਦੀ ਆਜ਼ਾਦੀ ਦਿੱਤੀ ਗਈ। ਉਹ ਲੜਕੀ ਨੇ ਜਿਹੜੀ ਪੜ੍ਹਾਈ ਦੇ ਵਿੱਚ ਹੁਸ਼ਿਆਰ ਸੀ, ਪਰ ਇੱਕ ਐਸਾ ਗਲਤ ਕਦਮ ਚੁੱਕਿਆ, ਜ਼ਿੰਦਗੀ ਦਾ ਸਭ ਤੋਂ ਵੱਡਾ ਗਲਤ ਕਦਮ, ਜਿਹੜਾ ਇੱਕ ਵਿਆਹ ਹੁੰਦਾ, ਇਹ ਦੋ ਜੀਆਂ ਦਾ ਮੇਲ ਨਹੀਂ ਹੁੰਦਾ, ਦੋ ਪਰਿਵਾਰ ਮਿਲਦੇ, ਪਰ ਉਹਨੇ ਸਾਰਾ ਕੁਝ ਚੋਰੀ ਚੋਰੀ ਕੀਤਾ। ਇੱਕ ਤਰ੍ਹਾਂ ਨਾਲ ਕਹਿ ਦਈਏ ਵੀ ਪਿਓ ਨੂੰ ਧੋਖਾ ਦਿੱਤਾ, ਆਪਣੇ ਪੂਰੇ ਪਰਿਵਾਰ ਨੂੰ ਧੋਖਾ ਦਿੱਤਾ। ਉਸ ਧੋਖੇ ਦੀ ਕੀਮਤ ਉਹਨੂੰ ਆਪਣੀ ਜਾਨ ਦੇ ਕੇ ਚੁਕਾਣੀ ਪਈ। ਜਿਹਦੇ ਕਰਕੇ ਉਹਨੇ ਪੂਰੇ ਪਰਿਵਾਰ ਨੂੰ ਧੋਖਾ ਦਿੱਤਾ, ਉਹਨੇ ਉਹਨੂੰ ਮੌਤ ਦੇ ਘਾਟ ਉਤਾਰਿਆ। ਤੇ ਮਾਂ-ਬਾਪ ਹੁਣ ਫਿਰ ਉਹਦੇ ਲਈ ਇਨਸਾਫ ਦੀ ਮੰਗ ਕਰਦਾ ਕੋਰਟ ਕਚਹਿਰੀਆਂ ਦੇ ਧੱਕੇ ਖਾ ਰਿਹਾ। ਜਦੋਂ ਵੀ ਕੋਈ ਲੜਕਾ ਲੜਕੀ ਕੋਈ ਕਦਮ ਚੱਕਦੇ ਨੇ, ਕੋਈ ਉਹ ਫੈਸਲਾ ਲੈਂਦੇ ਨੇ, ਇੱਕ ਵਾਰੀ ਆਪਣੇ ਮਾਂ-ਬਾਪ ਦੇ ਬਾਰੇ ਜ਼ਰੂਰ ਸੋਚਣਾ ਚਾਹੀਦਾ ਵੀ ਉਹਨਾਂ ਨੇ ਕਿਵੇਂ ਪਾਲਿਆ, ਕੀ ਕੁਛ ਕੀਤਾ, ਕੀ ਅਰਮਾਨ ਨੇ, ਕੀ ਕੁਛ ਉਹਦੇ ਲਈ ਉਹ ਜ਼ਿੰਦਗੀ 'ਚ ਕਰਨਾ ਚਾਹੁੰਦੇ ਨੇ, ਕੀ ਕੁਛ ਦੇਖਣਾ ਚਾਹੁੰਦੇ ਨੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਨਿੱਕੀ ਨੇ ਵੀ ਜੇ ਭਾਵਨਾ ਤੇ ਕੰਟਰੋਲ ਕੀਤੀਆਂ ਹੁੰਦੀਆਂ, ਕਿੰਨੇ ਉਹਦੇ ਪਰਿਵਾਰ ਦੇ ਜੀਅ ਸੀ ਜਿਹੜੇ ਉਹਦੇ ਨਾਲ ਪਿਆਰ ਕਰਦੇ ਸੀ ਤੇ ਉਹਨੂੰ ਕਾਮਯਾਬ ਹੁੰਦਿਆਂ ਦੇਖਣਾ ਚਾਹੁੰਦੇ ਸੀ, ਪਰ ਉਹਨੇ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਨਾ ਕਰਕੇ ਇੱਕ ਐਸੇ ਲੜਕੇ ਦੇ ਨਾਲ ਸੰਬੰਧ ਬਣਾਏ ਜਿੱਥੋਂ ਉਹਨੂੰ ਅਖੀਰ ਮੌਤ ਮਿਲਦੀ ਹੈ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।